ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਗਲੀ ਦੇ ਵਿੱਚ ਇੱਕ ਬਜ਼ੁਰਗ ਡਿੱਗਿਆ ਪਿਆ ਸੀ ਔਰ ਪਿੱਛੋਂ ਦੇ ਆ ਰਹੇ ਇੱਕ ਸ਼ਖਸ ਦੇ ਵੱਲੋਂ ਉਸ ਦੇ ਉੱਤੇ ਗੱਡੀ ਚੜਾ ਦਿੱਤੀ ਗਈ, ਜਿਸ ਦੇ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਦੇ ਬਟਾਲਾ ਰੋਡ ਇਲਾਕੇ ਦੇ ਵਿੱਚ ਗਲੀ ਦੇ ਵਿੱਚ ਇੱਕ ਬਜ਼ੁਰਗ ਡਿੱਗਿਆ ਪਿਆ ਸੀ। ਤਾਂ ਉਸ ਤੋਂ ਬਾਅਦ ਪਿੱਛੋਂ ਦੀ ਇੱਕ ਚਿੱਟੇ ਰੰਗ ਦੀ ਕਾਰ ਆਉਂਦੀ ਹੈ ਔਰ ਕਾਰ ਚਾਲਕ ਦੇ ਵੱਲੋਂ ਉਸ ਬਜ਼ੁਰਗ ਦੇ ਉੱਤੇ ਹੀ ਗੱਡੀ ਚੜਾ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਵੀ ਕਾਰ ਚਾਲਕ ਦੇ ਵੱਲੋਂ ਗੱਡੀ ਨਹੀਂ ਰੋਕੀ ਜਾਂਦੀ ਔਰ ਉਸ ਬਜ਼ੁਰਗ ਨੂੰ ਗਲੀ ਦੇ ਵਿੱਚ ਹੀ ਘੜੀਸਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ। ਤਾਂ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀ ਦੇ ਵੱਲੋਂ ਉਸ ਬਜ਼ੁਰਗ ਨੂੰ ਕੁਚਲਿਆ ਗਿਆ। ਤਾਂ ਦੱਸਦੀ ਹੈ ਕਿ ਮ੍ਰਿਤਕ ਦੀ ਪਹਿਚਾਣ ਸੰਜੀਵ ਕੁਮਾਰ ਵਜੋਂ ਹੋਈ ਹੈ ਔਰ ਜੋ ਕਿ ਗਲੀ ਦੇ ਵਿੱਚ ਡਿੱਗਿਆ ਪਿਆ ਸੀ ਔਰ ਉਸ ਦੇ ਉੱਤੇ ਹੀ ਕਾਰ ਚਾਲਕ ਦੇ ਵੱਲੋਂ ਗੱਡੀ ਚੜਾ ਦਿੱਤੀ ਗਈ, ਉਸ ਨੂੰ ਘੜੀਸਿਆ ਗਿਆ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਔਰ ਸਾਰੀ ਘਟਨਾ ਜੋ ਸੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤਾਂ ਉੱਥੇ ਹੀ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਸਾਨੂੰ ਗੁਆਂਢੀਆਂ ਦੇ ਵੱਲੋਂ ਆ ਕੇ ਦੱਸਿਆ ਗਿਆ ਕਿ ਗਲੀ ਦੇ ਵਿੱਚ ਸੰਜੀਵ ਕੁਮਾਰ ਡਿੱਗੇ ਪਏ ਨੇ ਔਰ ਜਦ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਜਾ ਕੇ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਾਰ ਚਾਲਕ ਦੇ ਵੱਲੋਂ ਉਸ ਬਜ਼ੁਰਗ ਦੇ ਉੱਤੇ ਗੱਡੀ ਚੜਾਈ ਗਈ, ਜਿਸ ਦੇ ਕਰਕੇ ਉਸ ਦੀ ਮੌਤ ਹੋ ਗਈ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਗੱਡੀ ਦਾ ਨੰਬਰ ਟਰੇਸ ਕਰ ਲਿਆ ਹੈ ਔਰ ਪੁਲਿਸ ਦੇ ਵੱਲੋਂ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ। ਫਿਲਹਾਲ ਦੋਸ਼ੀ ਜੋ ਹੈ ਉਹ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦੀ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਸਰ ਅੰਕਿਤ ਸ਼ਰਮਾ।
ਜਿਹੜੇ ਮ੍ਰਿਤਕ ਸਨ ਉਹ ਕੀ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ ਜੀ।
ਕੀ ਨਾਮ ਜੀ ਉਹਨਾਂ ਦਾ?
ਸੰਜੀਵ ਕੁਮਾਰ।
ਉਮਰ ਕਿੰਨੀ ਸੀ ਜੀ?
ਬਵੰਜਾ ਸਾਲ।
ਕਿੱਥੇ ਰਹਿੰਦੇ ਹੋ?
ਸਰ, ਮਜੀਠਾ ਰੋਡ, ਗੁਰੂ ਨਾਨਕ ਨਗਰ।
ਰਾਤ ਕੀ ਗੱਲ ਹੋਈ ਜੇ? ਕਿੰਨੇ ਵਜੇ ਦਾ ਸਮਾਂ ਸੀਗਾ? ਕੀ ਵਾਕਿਆ ਕੀ ਹੋਇਆ?
ਰਾਤ ਸਰ ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਅਤੇ ਸਾਨੂੰ ਇਨਫੋਰਮ ਕੀਤਾ, ਬਲਕਿ ਦੋ ਢਾਈ ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਸਾਡੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ, ਉਹਨਾਂ ਨੂੰ ਪਤਾ ਸੀ ਮੇਰੇ ਫਾਦਰ ਸਾਹਿਬ ਨੇ, ਅਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ ਅਤੇ ਉਹਨਾਂ ਦੇ ਸੱਟ ਸੁੱਟ ਲੱਗੀ ਹੋਈ ਹੈ। ਅਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਲਕਿ ਡੈਥ ਹੋ ਹੋ ਚੁੱਕੀ ਉਹਨਾਂ ਦੀ।
ਤੇ ਕੀ ਕੋਈ ਡੈਥ ਦਾ ਕਾਰਨ ਕੀ?
ਕਾਰਨ ਉਹੀ ਕਾਰ ਭਾਜੀ, ਬਲਕਿ ਬੰ- ਸਿੱਧਾ ਉੱਪਰੋਂ ਲੰਘਾ ਗਿਆ ਬੰਦਾ, ਬਲ ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਹੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜ੍ਹਾ ਗਿਆ।
ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ, ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਗਿਆ?
ਜਾਣ ਬੁੱਝ ਕੇ ਹੀ ਕਤਲ ਕੀਤਾ ਭਾਜੀ, ਉੱਪਰੋਂ ਲੰਘਾ ਗਿਆ ਉਹਨੇ, ਸਾਫ਼ ਦਿਖਣ ਦਿਆ ਬੰਦਾ ਅੱਗੇ ਬਲਕਿ ਸਾਈਡ 'ਤੇ ਹੈਗਾ ਅਤੇ ਤੂੰ ਸਾਈਡ ਤੋਂ ਕਾਰ ਕੱਢ ਲੈ ਜਾਂ ਤੁਸੀਂ ਬਲਕਿ ਦੋ ਮਿੰਟ ਲੱਗਣੇ ਉਤਰ ਕੇ ਸਾਈਡ 'ਤੇ ਕਰ ਦੇ, ਉਹ ਉੱਪਰੋਂ ਲੰਘਾ ਗਿਆ ਸਗੋਂ।
ਤੇ ਕੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਸੀ ਕਰਦੇ? ਕੋਈ ਸ਼ਰਾਬ ਵਗੈਰਾ?
ਨਹੀਂ, ਨਸ਼ਾ ਨਹੀਂ ਭਾਈ, ਨਸ਼ਾ ਨਹੀਂ ਕਰਦੇ ਸੀ ਪਾਪਾ।
ਕੀ ਕੰਮ ਕੀ ਕਰਦੇ ਸਨ?
ਕੰਮ ਉੱਥੇ ਟਾਹਲੀ ਸਾਹਿਬ ਮਾਰਕੀਟ ਤੋਂ ਕੱਪੜੇ ਦਾ ਕੰਮ ਕਰਦੇ ਮਾਰਕੀਟ 'ਚ।
ਤੇ ਹੁਣ ਜਿਹੜੀ ਤੁਸੀਂ ਕੋਈ ਅ, ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤ ਦੀ ਜਾਂ ਕੋਈ
ਹਾਂਜੀ, ਰਿਪੋਰਟ ਦਿੱਤੀ, ਪੁਲਿਸ ਵਾਲੇ ਕਹਿੰਦੇ ਤੁਹਾਨੂੰ ਸ਼ਾਮ ਤੱਕ ਕੋਈ ਰਿਸਪੌਂਸ ਦੇਵਾਂਗੇ ਆਪਾਂ।
ਕੋਈ ਜਿਹੜਾ ਬੰਦਾ ਟਰੇਸ ਕੀਤਾ ਗਿਆ, ਕੋਈ ਸੀਸੀਟੀਵੀ ਕੋਈ ਕਢਵਾਈ ਗਈ?
ਸੀਸੀਟੀਵੀ ਵੀਡੀਓ ਆਈ ਹੋਈ ਹੈ, ਕਲਿੱਪ ਕਢਾਈ ਆਪਾਂ।
ਉਹਦੇ ਵਿੱਚ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਉਹਦੀ ਰਿਪੋਰਟਿੰਗ ਹੋਈ ਸੀ। ਉਹਦੇ ਵਿੱਚ ਅਸੀਂ ਐਫ ਆਈ ਆਰ ਲੌਜ ਕਰ ਦਿੱਤੀ ਹੋਈ ਹੈ ਅਤੇ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਟਰੇਸ ਕਰ ਰਹੇ ਹਾਂ, ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਜੀ।
ਜਿਹੜੇ ਦੋਸ਼ੀ ਵੱਲੋਂ ਜਿਹੜਾ ਅਹ, ਗੱਡੀ ਥੱਲੇ ਦਿੱਤਾ ਗਿਆ, ਉਹ ਇੱਥੋਂ ਦਾ ਕਿ ਜਾਂ ਬਾਹਰ ਦਾ ਹੈ?
ਦੇਖੋ ਜੀ, ਹਾਲੀ ਤੁਹਾਨੂੰ ਦੱਸ ਰਹੇ ਹਾਂ ਵੀ ਫਿਲਹਾਲ ਜਿਹੜਾ ਅਸੀਂ ਪਰਚਾ ਉਹਦੇ 'ਚ ਦਰਜ ਕਰ ਲਿਆ ਵਾ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਨੰਬਰ ਤੋਂ ਅਸੀਂ ਦੋਸ਼ੀ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਬੋਡੀ ਸੀ ਉਹਦਾ ਕੋਈ ਪੋਸਟਮਾਰਟਮ ਵਗੈਰਾ?
ਹਾਂਜੀ, ਪੋਸਟਮਾਰਟਮ ਹੋ ਚੁੱਕਾ ਜੀ ਆਲਰੇਡੀ ਅਤੇ ਹੈਂਡਓਵਰ ਕਰ ਦਿੱਤੀ ਗਈ ਹੈ ਪਰਿਵਾਰ ਦੇ ਜੀ।
ਕੋਈ ਉਹਦੇ ਵਿੱਚ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਵਿੱਚ ਕੋਈ ਪੋਸਟਮਾਰਟਮ ਵਗੈਰਾ?
ਦੇਖੋ ਜੀ, ਉਹ ਤਾਂ ਮੈਡੀਕਲ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਪੋਸਟਮਾਰਟਮ ਰਿਪੋਰਟ ਆਏਗੀ ਜੀ।
ਤੇ ਦੋਸ਼ੀ ਜਿਹੜਾ ਵਾ ਹੁਣ ਅਹ, ਛਾਪੇਮਾਰੀ ਹੋ ਰਹੀ ਫੜਿਆ?
ਹਾਂਜੀ, ਦੋਸ਼ੀ ਜਿਹੜਾ ਇਸ ਵੇਲੇ ਜੀ ਐਟ ਲਾਰਜ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਗੱਡੀ ਦਾ ਨੰਬਰ ਸਾਡੇ ਕੋਲ ਫਿਲਹਾਲ ਆਇਆ ਵਾ ਇਨਵੈਸਟੀਗੇਸ਼ਨ ਦੇ ਦੌਰਾਨ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਸੀਗਾ ਕਿ ਉਹ ਕਿਰਾਏ ਤੇ ਰਹਿੰਦਾ ਸੀਗਾ ਜਿਹੜਾ ਵਿਜੇ ਨਗਰ ਦੇ ਵਿੱਚ।
ਕੋਈ ਗੱਲ ਨਹੀਂ, ਜੋ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਗਾ ਉਹਨੂੰ ਜ਼ਰੂਰ ਵਿਚਾਰ ਕੇ ਦੋਸ਼ ਤੱਕ ਦੋਸ਼ੀ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਜੀ।
ਤੇ ਪਰਚਾ ਜਿਹੜਾ ਹੁਣ ਦਰਜ ਹੋ ਗਿਆ?
ਪਰਚਾ ਆਲਰੇਡੀ ਦਰਜ ਹੋ ਚੁੱਕਾ ਜੀ।